ਭਾਜੀ, ਬਰਸਾਤ ਭਾਰੀ ਪਈ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ, ਤੇ ਸੇਵਾਵਾਂ ਚੱਲਦੀਆਂ ਸੀਗੀਆਂ ਜੀ, ਤੇ ਉਹਦੇ ਕਰਕੇ ਰੋਡ ਦਾ ਬਹੁਤ ਬੁਰਾ ਹਾਲ ਸੀ ਭਾਜੀ, ਤੇ ਸਾਡੇ ਖਾਲਸਾ ਕਾਲਜ ਦੇ ਮੂਹਰੇ ਬਹੁਤ ਜ਼ਿਆਦਾ ਬੁਰਾ ਹਾਲ ਸੀ। ਤੇ ਅਸੀਂ ਭਾਈ, ਮੈਂ ਕਹਿੰਦਾ ਰੋਜ਼ ਦੇ ਪੰਜ ਛੇ ਦਾ ਮਤਲਬ ਉਹ ਸੀ ਜਿਹੜੇ ਅਸੀਂ ਹੱਥੋਂ ਚੱਕਦੇ ਸੀਗੇ ਜੀ।
ਐਕਸੀਡੈਂਟ ਵੀ ਕਿੰਨੇ ਨੇ ਘੇਰੇ ਵੀ ਹੈਗੇ ਕਈ।
ਮਤਲਬ ਜਦੋਂ ਰਾਤ ਨੂੰ ਅਸੀਂ ਘਰੇ ਜਾਂਦੇ ਸੀ, ਸਵੇਰ ਨੂੰ ਕਈ ਬੰਪਰ ਪਏ ਹੁੰਦੇ ਸੀ ਗੱਡੀਆਂ ਦੇ, ਜਿਹੜੇ ਰਾਤ ਨੂੰ ਸਾਨੂੰ ਪਤਾ ਨਹੀਂ ਕਿਹਦੀਆਂ ਕਿਹਦੀਆਂ ਨਹੀਂ। ਬੱਚੇ, ਕਾਲਜ ਵਾਲੇ ਬੱਚੇ, ਬੱਚੀਆਂ ਬਹੁਤ ਡਿੱਗਦੀਆਂ ਸੀ ਇੱਥੇ ਭਾਜੀ, ਮਤਲਬ ਬਹੁਤ ਨੁਕਸਾਨ ਸੀ ਇਸ ਰੋਡ ਦਾ।
ਤੇ ਲੋਕ ਪੈਣ ਨਾਲ ਰਾਹਤ ਮਿਲੀ ਹੈਗਾ।
ਬਿਲਕੁਲ ਬਿਲਕੁਲ ਭਾਜੀ, ਅਸੀਂ ਬਹੁਤ ਬਹੁਤ ਧੰਨਵਾਦੀ ਹੈ ਜੀ ਸਾਰਿਆਂ ਦੇ। ਸਾਡਾ ਸੁਨੇਹਾ ਅਸੀਂ ਲਾਇਆ ਸੀ ਰਲ ਮਿਲ ਕੇ, ਉਹ ਕਬੂਲ ਕੀਤਾ, ਤੇ ਹੁਣ ਤਾਂ ਰੋਡ ਵੀ ਵੈਸੇ ਟੈਂਪਰੇਰੀ ਨਹੀਂ ਬਣ ਰਿਹਾ, ਪ੍ਰੋਪਰ ਬਣ ਰਿਹਾ ਭਾਜੀ, ਲੁੱਕ ਦਾ ਛਿੜਕਾਅ ਕਰਕੇ ਪ੍ਰੋਪਰ, ਕੋਈ ਟਾਈਮ ਪਾਸ ਨਹੀਂ।
ਅਹ ਜਿਵੇਂ ਤੁਹਾਨੂੰ ਪਤਾ ਹੈ ਕਿ ਬਰਸਾਤਾਂ ਜਿਹੜੀਆਂ ਇਸ ਵਾਰ ਬਹੁਤ ਜ਼ਿਆਦਾ ਹੋਈਆਂ ਸੀਗੀਆਂ, ਉਹਦੇ ਕਰਕੇ ਜਿਹੜਾ ਇਹ ਸਾਡਾ ਮੇਨ ਰੋਡ ਹੈ, ਅਹ ਰੋਪੜ ਤੋਂ ਨੰਗਲ ਰੋਡ ਸਾਡਾ, ਇਹਦੇ ਵਿੱਚ ਕੀਰਤਪੁਰ ਸਾਹਿਬ ਤੋਂ ਨੰਗਲ ਤੱਕ ਬਹੁਤ ਜਗ੍ਹਾ ਪੈਚ ਪੈ ਗਏ ਸੀਗੇ, ਕਿਉਂਕਿ ਢਾਈ ਸਾਲ ਪਹਿਲਾਂ ਜਿਹੜਾ ਟੋਲ ਪਲਾਜ਼ਾ ਸੀਗਾ, ਉਹ ਸਰਕਾਰ ਨੇ ਚੁਕਵਾ ਕੇ ਇਸ ਇਲਾਕੇ ਨੂੰ ਬਹੁਤ ਵੱਡੀ ਇੱਕ ਸੌਗਾਤ ਦਿੱਤੀ ਸੀਗੀ। ਸਾਡੇ ਏਰੀਆ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਟਰਾਂਸਪੋਰਟ ਦੇ ਧੰਦੇ ਨਾਲ ਜੁੜੇ ਹੋਏ ਨੇ, ਤੇ ਉਹ ਜਿਹੜਾ ਟੋਲ ਪਲਾਜ਼ਾ ਸੀਗਾ, ਸਾਡੇ ਲੋਕਾਂ ਦੀ ਇੱਥੇ ਬਹੁਤ ਵੱਡੇ ਪੱਧਰ ਤੇ ਲੁੱਟ ਹੋ ਰਹੀ ਸੀਗੀ। ਆਪਣਾ ਸਮਾਂ ਜਿਹੜਾ ਹੈਗਾ ਉਸ ਤੋਂ ਬਾਅਦ ਵੀ ਉਹ ਚੱਲ ਰਿਹਾ ਸੀਗਾ। ਅਹ ਅਨੰਦਪੁਰ ਸਾਹਿਬ ਨੂੰ ਲੋਕ ਆਉਣ ਵਾਲੇ, ਮਾਤਾ ਨੈਣਾ ਦੇਵੀ ਜਾਣ ਵਾਲੇ ਲੋਕਾਂ ਨੂੰ ਵੀ ਇੱਕ ਜਜ਼ੀਆ ਟੈਕਸ ਦੇ ਰੂਪ 'ਚ ਲੱਗਿਆ ਹੋਇਆ ਸੀ, ਜਿਹਨੂੰ ਮਾਨ ਸਰਕਾਰ ਨੇ ਅੱਜ ਤੋਂ ਢਾਈ ਸਾਲ ਪਹਿਲਾਂ ਜਿਹੜਾ ਹੈਗਾ ਟੋਲ ਪਲਾਜ਼ਾ ਚੱਕਤਾ ਸੀਗਾ। ਤੇ ਇਸ ਵਾਰ ਬਰਸਾਤਾਂ ਦੇ ਵਿੱਚ ਬਹੁਤ ਜ਼ਿਆਦਾ ਬਰਸਾਤਾਂ ਹੋਈਆਂ, ਰਿਕਾਰਡ ਤੋਂ ਜਿਹੜਾ ਬਰਸਾਤਾਂ ਹੋਣ ਦੇ ਕਾਰਨ ਪੰਜਾਬ ਦੇ ਬਹੁਤ ਵੱਡੇ ਲੈਵਲ ਤੇ ਨੁਕਸਾਨ ਹੋਏ, ਤੇ ਉਸੇ ਵਿਚਕਾਰ ਇਹ ਸਾਡਾ ਜਿਹੜਾ ਰੋਪੜ ਤੋਂ ਨੰਗਲ ਰੋਡ ਹੈ, ਇਹਦੇ 'ਚ ਬਹੁਤ ਸਾਰੇ ਜਿਹੜੇ ਪੈਚ ਪੈ ਗਏ ਸੀਗੇ, ਔਰ ਜਿਵੇਂ ਬਰਸਾਤਾਂ ਬੰਦ ਹੋਈਆਂ ਨੇਗੀਆਂ, ਉਸ ਤੋਂ ਬਾਅਦ ਇਹਦਾ ਜਿਹੜਾ ਕੰਮ ਹੈ ਮੰਤਰੀ ਸਾਹਿਬ ਦੇ ਪਹਿਲ ਦੇ ਆਧਾਰ ਤੇ ਕਰਵਾਇਆ। ਦੋ ਤਿੰਨ ਦਿਨ ਪਹਿਲਾਂ ਵੀ ਜਿਹੜਾ ਕੰਮ ਸ਼ੁਰੂ ਹੋਇਆ ਸੀ, ਪਰ ਫਿਰ ਬਰਸਾਤਾਂ ਹੋ ਗਈਆਂ, ਉਸ ਕਰਕੇ ਫਿਰ ਦੋ ਦਿਨ ਬ੍ਰੇਕ ਲੱਗੀ ਸੀਗੀ, ਪਰ ਹੁਣ ਲਗਾਤਾਰ ਜਿਹੜਾ ਨਿਰਵਿਘਨ ਜਿਹੜਾ ਇਹ ਕੰਮ ਚੱਲ ਰਿਹਾ। ਔਰ ਜਿਹੜੇ ਵੱ- ਵੱਡੇ ਪੈਚ ਪਏ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਖਾਲਸਾ ਕਾਲਜ ਅਨੰਦਪੁਰ ਸਾਹਿਬ ਦੇ ਸਾਹਮਣੇ ਇੱਕ ਬਹੁਤ ਵੱਡਾ ਜਿਹੜਾ ਪੈਚ ਹੈ, ਤਕਰੀਬਨ ਦੋ ਸੌ ਫੁੱਟ ਲੰਮਾ ਜਿਹੜਾ ਇਹ ਰੋਡ ਦੇ ਵੱਡੇ ਵੱਡੇ ਟੋਏ ਪੈ ਗਏ ਸੀਗੇ, ਅੱਜ ਉਹਨੂੰ ਪਹਿਲ ਦੇ ਆਧਾਰ ਤੇ ਉਹਨੂੰ ਕਰਵਾਇਆ ਗਿਆ। ਵੱਡਾ ਬਹੁਤ ਵੱਡਾ ਟੋਆ ਪਿਆ ਹੋਇਆ। ਇਸੇ ਤਰ੍ਹਾਂ ਨੰਗਲ ਤੱਕ ਜਿੰਨੇ ਵੀ ਪੈਚ ਨੇ ਸਾਰੇ ਜਿਹੜੇ ਹੈਗੇ ਆ ਪਹਿਲ ਦੇ ਆਧਾਰ ਤੇ ਉਹ ਜਲਦੀ ਪੂਰੇ ਕੀਤੇ ਜਾਣਗੇ। ਮੈਨੂਅਲ ਕੰਮ ਚੱਲ ਰਿਹਾ, ਔਰ ਜਿੱਥੇ ਜ਼ਰੂਰਤ ਪਊਗੀ ਉੱਥੇ ਪੇਵਰ ਨਾਲ ਵੀ ਜਿਹੜੇ ਹੈਗੇ ਇਹ ਪੈਚ ਲਵਾਏ ਜਾਣਗੇ, ਤਾਂ ਜੋ ਜਿਹੜੇ ਲੱਖਾਂ ਲੋਕ ਇੱਥੋਂ ਨਿਕਲਦੇ ਨੇ ਰੋਜ਼, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਜਿਹੜੀ ਹੈਗੀ ਆ ਕੋਈ ਨੁਕਸਾਨ ਨਾ ਹੋਵੇ, ਕਿਸੇ ਦਾ ਕੋਈ ਵਾਹਨ ਦਾ ਨੁਕਸਾਨ ਨਾ ਹੋਵੇ, ਕਿਸੇ ਦਾ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ। ਉਹਦੇ ਲਈ ਜਿਹੜਾ ਹੈਗਾ ਲੱਗੇ ਹੋਏ ਆ। ਉਮੀਦ ਹੈ ਕਿ ਦੋ ਚਾਰ ਦਿਨ ਦੇ ਵਿੱਚ ਹੀ ਜਿਹੜਾ ਸਾਰਾ ਰੋਡ ਹੈ ਬਿਲਕੁਲ ਮਲਾਈ ਵਰਗਾ ਹੋ ਜਾਊਗਾ, ਜੋ- ਜੋ ਲੋਕ ਨੇ ਇੱਥੇ ਬੜੇ ਆਰਾਮ ਦੇ ਨਾਲ ਆਪਣਾ ਜਿਹੜਾ ਸਫ਼ਰ ਉਹ ਕਰ ਪਾਉਣਗੇ। ਉਸ ਤੌਰ ਤੇ ਸਰਦਾਰ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਆਪ ਨਿੱਜੀ ਤੌਰ ਤੇ ਇਸ ਕੰਮ ਦੇ ਉੱਪਰ ਨਿਗਾਹ ਰੱਖ ਰਹੇ ਨੇ, ਔਰ ਉਹਨਾਂ ਨੇ ਅੱਜ ਸਵੇਰੇ ਵੀ ਜਿਹੜਾ ਮਹਿਕਮੇ ਨੂੰ, ਠੇਕੇਦਾਰ ਨੂੰ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਤਾੜਨਾ ਕੀਤੀ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਇਹ ਕੰਮ ਹੈ ਉਹ ਪੂਰਾ ਕੀਤਾ ਜਾਵੇ।